ਰੈਡੀ। ਅਗਲੇ ਹਫ਼ਤੇ ਤੋਂ ਸ਼ੁਰੂ ਹੋ ਰਹੇ ਸੰਸਦ ਦੇ ਸਰਦ ਰੁੱਤ ਦੇ ਇਜਲਾਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਬ ਪਾਰਟੀ ਬੈਠਕ ਕਰਨਾ ਇੱਕ ਸਹਿਜ ਸੁਭਾਵਕ ਰਸਮੀ ਪ੍ਰਕਿਰਿਆ ਹੈ ਡੰਡੀ। ਹੁਣ ਤੱਕ ਦੇ ਤਜਰਬੇ ਇਹ ਦਰਸਾਉਂਦੇ ਹਨ ਕਿ ਇਨ੍ਹਾਂ ਬੈਠਕਾਂ ਵਿੱਚ ਹੁਕਮਰਾਨ ਅਤੇ ਵਿਰੋਧੀ ਪਾਰਟੀਆਂ ਦੁਆਰਾ ਸੰਸਦ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜੋ ਆਮ ਸਹਿਮਤੀ ਦਿਖਾਈ ਜਾਂਦੀ ਹੈ, ਉਹ ਪਹਿਲੇ ਹੀ ਦਿਨ ਗਾਇਬ ਹੋ ਜਾਂਦੀ ਹੈ ਡੰਡੀ। ਅਜਿਹੀਆਂ ਬੈਠਕਾਂ ਵਿੱਚ ਜਿੱਥੇ ਵਿਰੋਧੀ ਧਿਰ ਆਪਣੇ ਨਜ਼ਰੀਏ ਨਾਲ ਮਹੱਤਵਪੂਰਨ ਮੰਨੇ ਜਾਣ ਵਾਲੇ ਮੁੱਦਿਆਂ ਨੂੰ ਉਠਾਉਣ ਉੱਤੇ ਜ਼ੋਰ ਦਿੰਦੀ ਹੈ, ਉੱਥੇ ਹੀ ਸੱਤਾ ਧਿਰ ਹਰ ਵਿਸ਼ੇ ਉੱਤੇ ਗੰਭੀਰ ਚਰਚਾ ਕਰਵਾਉਣ ਦੀ ਹਾਮੀ ਭਰਦੀ ਹੈ। ਪਰ ਸੰਸਦ ਵਿੱਚ ਅਜਿਹਾ ਕੁਝ ਮੁਸ਼ਕਲ ਨਾਲ ਹੀ ਦੇਖਣ ਨੂੰ ਮਿਲਦਾ ਹੈ ਡੰਡੀ। ਉੱਥੇ ਦੇਖਣ ਨੂੰ ਮਿਲਦੇ ਹਨ ਨਾਅਰੇਬਾਜ਼ੀ, ਹੰਗਾਮਾ ਅਤੇ ਕਾਰਵਾਈ ਨੂੰ ਮੁਲਤਵੀ ਕਰਨਾ ਆਦਿ ਡੰਡੀ। ਇਹ ਕਿਸੇ ਤੋਂ ਲੁਕਿਆ ਨਹੀਂ ਕਿ ਹੁਣ ਆਮ ਤੌਰ ਉੱਤੇ ਸੰਸਦ ਦੇ ਇਜਲਾਸ ਦਾ ਆਰੰਭ ਵੀ ਹੰਗਾਮੇ ਨਾਲ ਹੁੰਦਾ ਹੈ ਅਤੇ ਸਮਾਪਤੀ ਵੀ ਡੰਡੀ। ਇਸ ਵਾਰ ਵੀ ਜੇ ਅਜਿਹਾ ਹੀ ਹੁੰਦਾ ਹੈ ਤਾਂ ਹੈਰਾਨੀ ਨਹੀਂ, ਕਿਉਂਕਿ ਵਿਰੋਧੀ ਧਿਰ ਆਪਣੇ ਹੋਰ ਪਸੰਦੀਦਾ ਮੁੱਦਿਆਂ ਦੇ ਨਾਲ-ਨਾਲ ਵੋਟਰ ਸੂਚੀਆਂ ਦੇ ਵਿਸ਼ੇਸ਼ ਡੂੰਘੇ ਪੁਨਰ ਨਿਰੀਖਣ ਯਾਨੀ ਐਸ ਆਈ ਆਰ ਉੱਤੇ ਚਰਚਾ ਕਰਨੀ ਚਾਹੁੰਦੀ ਹੈ ਡੰਡੀ। ਇਸ ਵਿੱਚ ਕੋਈ ਹਰਜ ਨਹੀਂ, ਪਰ ਇਸ ਦੀ ਅਣਦੇਖੀ ਨਾ ਕੀਤੀ ਜਾਵੇ ਕਿ ਸੰਸਦ ਦੇ ਪਿਛਲੇ ਇਜਲਾਸ ਵਿੱਚ ਵੀ ਵਿਰੋਧੀ ਧਿਰ ਨੇ ਇਸ ਵਿਸ਼ੇ ਨੂੰ ਖੂਬ ਤੂਲ ਦਿੱਤੀ ਸੀ। ਰੈਡੀ। ਕਿਉਂਕਿ ਉਸ ਸਮੇਂ ਬਿਹਾਰ ਵਿੱਚ ਐਸ ਆਈ ਆਰ ਦੀ ਪ੍ਰਕਿਰਿਆ ਚੱਲ ਰਹੀ ਸੀ ਡੰਡੀ। ਉਸ ਸਮੇਂ ਸੰਸਦ ਦੇ ਬਾਹਰ ਵੀ ਐਸ ਆਈ ਆਰ ਨੂੰ ਵੋਟ ਚੋਰੀ ਕਹਿ ਕੇ ਸ਼ੋਰ ਮਚਾਇਆ ਗਿਆ ਸੀ ਅਤੇ ਸੰਸਦ ਦੇ ਅੰਦਰ ਵੀ ਡੰਡੀ। ਐਸ ਆਈ ਆਰ ਦੇ ਵਿਰੋਧ ਵਿੱਚ ਸੰਸਦ ਦੇ ਬਾਹਰ ਅਤੇ ਅੰਦਰ ਹੰਗਾਮਾ ਕਰਨ ਦੇ ਬਾਵਜੂਦ ਵਿਰੋਧੀ ਧਿਰ ਨੂੰ ਕੁਝ ਹਾਸਲ ਨਹੀਂ ਹੋਇਆ ਸੀ, ਕਿਉਂਕਿ ਸੁਪਰੀਮ ਕੋਰਟ ਨੇ ਬਿਹਾਰ ਵਿੱਚ ਐਸ ਆਈ ਆਰ ਦੀ ਪ੍ਰਕਿਰਿਆ ਨੂੰ ਸਹੀ ਮੰਨਿਆ ਸੀ ਡੰਡੀ। ਇਸ ਲਈ ਵਿਰੋਧੀ ਪਾਰਟੀਆਂ ਨੂੰ ਇੱਕ ਤਰ੍ਹਾਂ ਨਾਲ ਮੂੰਹ ਦੀ ਖਾਣੀ ਪਈ ਸੀ ਡੰਡੀ। ਬਿਹਾਰ ਦੇ ਚੋਣ ਨਤੀਜੇ ਵੀ ਇਹ ਦਰਸਾਉਂਦੇ ਹਨ ਕਿ ਜਨਤਾ ਨੇ ਐਸ ਆਈ ਆਰ ਨੂੰ ਲੈ ਕੇ ਚੁੱਕੇ ਗਏ ਖਦਸ਼ਿਆਂ ਭਰੇ ਸਵਾਲਾਂ ਨੂੰ ਖਾਰਜ ਕਰ ਦਿੱਤਾ ਹੈ ਡੰਡੀ। ਵਿਰੋਧੀ ਧਿਰ ਐਸ ਆਈ ਆਰ ਨੂੰ ਲੈ ਕੇ ਚਾਹੇ ਜੋ ਵੀ ਦਾਅਵੇ ਕਰੇ, ਇਸ ਦੇ ਕੋਈ ਸੰਕੇਤ ਨਹੀਂ ਹਨ ਕਿ ਸੁਪਰੀਮ ਕੋਰਟ ਬਾਰਾਂ ਰਾਜਾਂ ਵਿੱਚ ਚੱਲ ਰਹੀ ਐਸ ਆਈ ਆਰ ਦੀ ਪ੍ਰਕਿਰਿਆ ਉੱਤੇ ਰੋਕ ਲਗਾਉਣ ਦੀ ਲੋੜ ਸਮਝੇਗੀ ਡੰਡੀ। ਇਹਨਾਂ ਸੂਬਿਆਂ ਵਿੱਚ ਐਸ ਆਈ ਆਰ ਨੂੰ ਲੈ ਕੇ ਜਦ ਤੱਕ ਸੁਣਵਾਈ ਪੂਰੀ ਹੋਵੇਗੀ, ਤਦ ਤੱਕ ਇਸ ਦੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੋਵੇਗੀ ਡੰਡੀ। ਇਸ ਵਿੱਚ ਸ਼ੱਕ ਹੈ ਕਿ ਵਿਰੋਧੀ ਪਾਰਟੀਆਂ ਐਸ ਆਈ ਆਰ ਦੇ ਵਿਰੋਧ ਵਿੱਚ ਸੰਸਦ ਵਿੱਚ ਆਪਣੀਆਂ ਦਲੀਲਾਂ ਦੇ ਕੇ ਸਰਕਾਰ ਨੂੰ ਘੇਰਨ ਵਿੱਚ ਸਮਰੱਥ ਹੋ ਜਾਣਗੀਆਂ, ਕਿਉਂਕਿ ਉਹ ਸੁਪਰੀਮ ਕੋਰਟ ਦੇ ਸਾਹਮਣੇ ਕੋਈ ਠੋਸ ਦਲੀਲ ਪੇਸ਼ ਕਰਨ ਵਿੱਚ ਨਾਕਾਮ ਰਹੀਆਂ ਹਨ ਡੰਡੀ। ਇਹ ਸਮਝਣਾ ਮੁਸ਼ਕਲ ਹੈ ਕਿ ਵਿਰੋਧੀ ਪਾਰਟੀਆਂ ਇਹ ਕਿਉਂ।